ਲਾਂਡਰਾਂ ਚੌਕ ਤੇ ਸਥਿਤ ਗੁਰਦੁਆਰਾ ਸਾਹਿਬ ਕੋਲ ਇੱਕ ਤੇਜ਼ ਰਫ਼ਤਾਰ ਡਸਟਰ ਕਾਰ ਵੱਲੋਂ ਮੋਟਰਸਾਈਕਲ ਤੇ ਸਵਾਰ ਪਰਿਵਾਰ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ ਗਈ ਤੇ ਇਹ ਸਾਰੀ ਘਟਨਾ ਗੁਰੂ ਘਰ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਦੱਸ ਦਈਏ, ਹਾਦਸਾ ਇੰਨਾ ਭਿਆਨਕ ਸੀ ਕਿ ਇਸ ਹਾਦਸੇ ਦੇ ਵਿੱਚ ਮੋਟਰਸਾਈਕਲ ਉੱਤੇ ਸਵਾਰ ਮਾਂ ਅਤੇ ਛੋਟੇ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਮੋਟਰਸਾਈਕਲ ਚਲਾ ਰਿਹਾ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ। ਧਮਾਕੇ ਦੀ ਆਵਾਜ਼ ਸੁਣ ਗੁਰੂ ਘਰ ਦੇ ਸੇਵਾਦਾਰ ਨੇ ਬਾਹਰ ਜਾ ਕੇ ਪਰਿਵਾਰ ਨੂੰ ਸੰਭਾਲਿਆ ਤੇ ਪੁਲਿਸ ਨੂੰ ਸੂਚਿਤ। ਜਾਣਕਾਰੀ ਮੁਤਾਬਿਕ ਪਰਿਵਾਰ ਪਿੱਛੇ ਤੋਂ ਚੰਡੀਗੜ੍ਹ ਦੇ ਸੈਕਟਰ ਚਾਲੀ ਦਾ ਰਹਿਣ ਵਾਲਾ ਹੈ ਤੇ ਫਤਿਹਗੜ੍ਹ ਸਾਹਿਬ ਵੱਲੋਂ ਚੰਡੀਗੜ੍ਹ ਨੂੰ ਜਾ ਰਿਹਾ ਸੀ। ਹਾਦਸਾ ਹਾਦਸੇ 'ਚ ਕਾਰ ਦੇ ਬਾਅਦ 'ਚ ਅ, ਟਰੱਕ ਜਿਹੜਾ ਹੈ ਵੱਜਣ ਦੇ ਕਾਰਨ ਉਸ ਦੀ ਪਰਖੱਚੇ ਤੱਕ ਜਿਹੜੇ ਨੇ ਉੱਡ ਗਏ ਨੇ ਤੇ ਹਾਦਸੇ ਤੋਂ ਬਾਅਦ ਕਾਰ ਚਾਲਕ ਮੌਕੇ ਤੇ ਫਰਾਰ ਹੋ ਗਿਆ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮ੍ਰਿਤਕਾਂ ਨੂੰ ਸਿਵਲ ਹਸਪਤਾਲ ਮੋਹਾਲੀ ਰਖਵਾਇਆ ਗਿਆ ਤੇ ਮੋਟਰਸਾਈਕਲ ਚਾਲਕ ਨੂੰ ਹਸਪਤਾਲ 'ਚ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਤੇ ਪੁਲਿਸ ਨੇ ਮੌਕੇ ਤੇ ਪੁੱਜ ਕੇ ਹਾਦਸੇ ਦੀ ਜਾਂਚ ਵੀ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਿਕ ਹਾਦਸੇ ਲਈ ਦੋਸ਼ੀ ਡਸਟਰ ਕਾਰ ਦੇ ਮਾਲਕ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ, ਅੱਜ ਸਵੇਰੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਤੋਂ ਥੋੜੀ ਨਾਲ ਜੋ ਬੜਾ ਭਿਆਨਕ ਐਕਸੀਡੈਂਟ ਹੋਇਆ ਹੈ, ਜਿਹਦੇ ਵਿੱਚ ਦੋ ਮੋਟਰਸਾਈਕਲ ਵਾਲਾ ਵੀਰ ਅਤੇ ਉਹਦੀ ਘਰਵਾਲੀ ਤੇ ਲੜਕਾ ਬੈਠੇ ਖੜੇ ਸੀ ਸਾਈਡ ਤੇ, ਤਾਂ ਇੱਕ ਗੱਡੀ ਵਾਲਾ ਆਇਆ ਬਹੁਤ ਫਾਸਟ ਸਪੀਡ ਦੇ ਵਿੱਚ। ਉਹਨੇ ਜਾ ਕੇ, ਡਸਟਰ ਗੱਡੀ ਸੀ, ਉਹਨੇ ਜਾ ਕੇ ਉਹਨਾਂ ਦੇ ਉੱਤੇ ਖੜਿਆਂ ਦੇ ਉੱਤੇ ਚੜਾ ਦਿੱਤੀ। ਜਨਾਨੀ ਦੀ ਤੇ ਬੱਚੇ ਦੀ ਡੈਥ ਮੌਕੇ ਤੇ ਹੋ ਗਈ। ਉਹਨਾਂ ਦੇ ਜੋ ਸਰੀਰ ਛੱਡ ਗਏ ਉਹ ਉਸ ਸਮੇਂ। ਇਹ ਪ੍ਰਸ਼ਾਸਨ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ, ਲਿਖ ਕੇ ਵੀ ਦੇ ਚੁੱਕੇ ਹਾਂ ਕਿ ਇੱਥੇ ਬ੍ਰੇਕਰ ਬਣਾਏ ਜਾਣ, ਤਾਂ ਜੋ ਇਹ ਜੋ ਟ੍ਰੈਫਿਕ ਹੈ ਲਾਈਟਾਂ ਦੇ ਕਰਕੇ ਫਾਸਟ ਚੱਲਦੀ ਹੈ, ਰੋਡ ਤੇ ਟ੍ਰੈਫਿਕ ਜ਼ਿਆਦਾ ਹੈ, ਅੱਗੇ ਬਾਲੀਵੁੱਡ ਦਾ ਗੇਟ ਹੈ, ਨਾਲ ਪੈਲਸ ਦਾ ਗੇਟ ਹੈ, ਇਸ ਕਰਕੇ ਟ੍ਰੈਫਿਕ ਸਲੋ ਨਹੀਂ ਹੁੰਦੀ, ਜਿਸ ਕਰਕੇ ਹਾਦਸੇ ਵਾਪਰਦੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਪਰਿਵਾਰਾਂ ਦੀ ਜਾਨ ਦੀ ਸੇਫਟੀ ਹੋ ਸਕੇ, ਇਸ ਕਰਕੇ ਇੱਥੇ ਇਹ ਟ੍ਰੈਫਿਕ ਦਾ ਜੋ ਸੁਚਾਰੂ ਢੰਗ ਨਾਲ ਚੱਲ ਸਕੇ, ਸਪੀਡ ਬ੍ਰੇਕਰ ਬਣਾਏ ਜਾਣ, ਜੋ ਇਹ ਹਾਦਸੇ ਨਾ ਵਾਪਰਨ, ਇਹੋ ਹੀ ਮੰਗ ਹੈ।